Gurdaspur ਜ਼ਿਲ੍ਹੇ ਦੇ ਵਿੱਚ ਹੜ੍ਹਾਂ ਨੇ ਕਾਫੀ ਤਬਾਹੀ ਮਚਾਈ ਹੈ, ਜਿਸ ਤੋਂ ਬਾਅਦ ਹਰ ਕੋਈ ਆਪਣੇ ਤਰੀਕੇ ਦੇ ਨਾਲ ਹੜ੍ਹ ਪੀੜਤਾਂ ਦੀ ਮਦਦ ਕਰਦਾ ਨਜ਼ਰ ਆ ਰਿਹਾ ਹੈ। ਇਸੇ ਮਦਦ ਦੇ ਵਿੱਚ ਸਿੰਗਰ ਅਤੇ ਫਿਲਮੀ ਅਦਾਕਾਰ ਬੀਨੂੰ ਢਿੱਲੋਂ ਵੀ ਲਗਾਤਾਰ ਯੋਗਦਾਨ ਪਾ ਰਹੇ ਨੇ। ਫਿਲਮੀ ਅਦਾਕਾਰ ਬੀਨੂੰ ਢਿੱਲੋਂ ਗੁਰਦਾਸਪੁਰ ਦੇ ਪਿੰਡ ਚਿੱਟੀ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਰਾਹਤ ਸਮੱਗਰੀ ਵੰਡੀ। ਇਸ ਮੌਕੇ ਤੇ ਬੀਨੂੰ ਢਿੱਲੋਂ ਨੇ ਕਿਹਾ, ਸਾਨੂੰ ਹਰ ਇੱਕ ਦਾ ਸਾਥ ਦੇਣਾ ਚਾਹੀਦਾ ਹੈ। ਉਹਨਾਂ ਨੇ ਵਿਸ਼ਵਾਸ ਪ੍ਰਗਟਾਇਆ ਕਿ Punjabi ਕਦੇ ਵੀ ਦੱਬਣ ਵਾਲੇ ਨਹੀਂ ਹਨ ਅਤੇ ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਨੇ। ਇਸ ਮੌਕੇ ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਗਿਆ, ਆਓ ਤੁਹਾਡੇ ਨਾਲ ਕਰਦੇ ਹਾਂ ਸਾਂਝਾ।
ਵਾਹਿਗੁਰੂ ਦੇ ਅੱਗੇ ਅਰਦਾਸ ਕਰਦੇ ਹਾਂ ਜੀ, ਵਾਹਿਗੁਰੂ ਦੇ ਚਰਨਾਂ 'ਚ, ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਨ ਆਏ ਜੀ ਵੀ ਸਰਬੱਤ ਦੇ ਭਲੇ ਅਰਦਾਸ ਹੈ ਨਾ ਜੀ। ਬਾਬਾ ਕਿਰਪਾ ਕਰੇ ਜੀ। ਤੇ ਇਹ ਔਖੀ ਘੜੀ ਹੈ ਜੀ, ਔਰ ਜਿਹੜੇ ਇਸ ਵੇਲੇ ਦੇਖੋ ਕਹਿੰਦੇ ਖੁਸ਼ੀਆਂ ਵੰਡਾਇਆਂ ਵੱਧਦੀਆਂ ਹੁੰਦੀਆਂ ਨੇ, ਦੁੱਖ ਵੰਡਾਇਆਂ ਘਟਦੇ ਨੇ। ਸੋ ਇਹ ਦੁੱਖ ਦੀ ਘੜੀ ਦੇ ਵਿੱਚ, ਕਿਉਂਕਿ ਕਰੋਪੀ, ਕੁਦਰਤੀ ਕਰੋਪੀ ਕਰ ਕੁਝ ਨਹੀਂ ਸਕਦੇ, ਉਹਦੇ ਭਾਣੇ ਨੂੰ ਜਿੱਦਾਂ ਹੈ ਉਹਨੂੰ ਮੰਨਣਾ ਹੀ ਪੈਣਾ ਆਪਾਂ ਨੂੰ, ਵਾਹਿਗੁਰੂ ਦੇ ਭਾਣੇ ਨੂੰ, ਹੈ ਨਾ ਜੀ। ਸੋ ਇਹ ਅਰਦਾਸ ਹੈ ਵੀ ਆਪਾਂ ਸਾਰੇ ਜਾਣੇ ਇਕਜੁੱਟ ਹੋ ਕੇ ਇਸ ਵੇਲੇ ਜਿਹੜਾ ਜਿਹੜਾ ਵੀ ਸੱਜਣ ਜਾਂ ਕੋਈ NGO ਇਸ ਕਾਰਜ ਦੇ ਵਿੱਚ ਲੱਗੇ ਹੋਏ ਨੇ, ਇੱਕ ਵੀ ਕਦਮ ਪੱਟ ਕੇ ਇੱਥੇ ਸਾਡੇ ਭੈਣ ਭਰਾਵਾਂ ਕੋਲੇ ਜਿਹੜੇ ਦੁੱਖ ਦੀ ਘੜੀ ਦੇ ਵਿੱਚ ਹੈਗੇ ਨੇ, ਉਹਨਾਂ ਕੋਲੇ ਪਹੁੰਚੇ ਨੇ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਵੇਂ ਮੈਂ ਸਾਰਿਆਂ ਦੇ ਅੱਗੇ ਬੇਨਤੀ ਕਰਦਾ ਜੀ, ਕਿਉਂਕਿ ਇਸ ਵੇਲੇ ਲੋੜ ਹੈ ਜੀ, ਵੱਡੀ ਗੱਲ ਹੌਸਲੇ ਦੀ ਲੋੜ ਹੈ, ਹਨਾ। ਬਾਬਾ ਤੰਦਰੁਸਤੀਆਂ ਬਖਸ਼ੇ ਤੇ ਸਾਰਾ ਕੁਝ ਫੇਰ ਦੁਬਾਰੇ ਬਣ ਜਾਣਾ। ਆਪਾਂ ਸਾਰੇ ਭੈਣ ਭਰਾ ਇੱਕ ਦੂਜੇ ਦੇ ਨਾਲ ਖੜੇ ਹਾਂ ਸਾਰੇ ਜਾਣੇ। ਸੋ ਸਾਡੀ ਟੀਮ ਵੀ ਸਾਰੀ, ਜਿੱਦਾਂ ਹੁਣ ਦੇਵ ਖਰੋੜ ਵੀਰਾ ਅੱਜ ਕੈਨੇਡਾ ਹੈਗਾ, ਉਹਨੇ ਸਪੈਸ਼ਲ ਉਚੇਚੇ ਤੌਰ ਤੇ ਕਹਿੰਦਾ ਵੀ ਆਪਾਂ ਦੁਬਾਰੇ ਫੇਰ ਆਵਾਂਗੇ। ਅੱਜ ਵੀ ਇਹ ਸਾਰੇ ਜਿੰਨਾ ਕੁ ਸਾਤੋਂ ਤਿਲ ਫੁੱਲ ਯੋਗਦਾਨ ਪਾ ਹੋਇਆ, ਸੋ ਸਾਰੇ ਜਾਣੇ ਅਸੀਂ ਪਾਉਣਾ ਆ ਭੈਣ ਭਰਾ ਇਕੱਠੇ ਹੋ ਕੇ ਜੀ, ਤੇ ਅੱਗੇ ਵੀ ਨਾਲ ਖੜਾਂਗੇ। ਔਰ ਮੈਂ ਸਾਰਿਆਂ ਨੂੰ ਅੱਗੇ ਬੇਨਤੀ ਕਰਦਾ ਵੀ ਘੱਟੋ ਘੱਟ ਅਰਦਾਸ ਜ਼ਰੂਰ ਕਰਿਓ ਔਰ ਆਪਣਾ ਦਸਵਾਂ ਦਸੌਂਧ ਆਪਾਂ ਹਮੇਸ਼ਾ ਹੀ ਕੱਢਦੇ ਆਏ ਹਾਂ। ਤੇ ਜਿੱਥੇ ਜਿੱਥੇ ਜ਼ਰੂਰਤ ਹੈ, ਕਈ ਜਗ੍ਹਾ ਤੇ ਜਿਵੇਂ ਸਾਡੀਆਂ ਦੋ ਬੋਟਸ ਇਸ ਵੇਲੇ ਫਿਰੋਜ਼ਪੁਰ ਖੜੀਆਂ ਨੇ, ਉਹ ਨੰਬਰ ਵੀ ਦਵਾਂਗੇ, ਉੱਥੇ ਜਾ ਕੇ ਕਿਸੇ ਨੂੰ ਵੀ ਬੋਟ ਦੀ ਜ਼ਰੂਰਤ ਹੈ, ਮੋਟਰ ਬੋਟ ਯੂਜ਼ ਕਰ ਸਕਦਾ ਹੈ। ਜਿਵੇਂ ਇਹ ਸਾਰੇ ਅਸੀਂ DC ਸਾਹਿਬਾਨ ਨਾਲ ਗੱਲ ਕੀਤੀ, ਕਈ ਥਾਂ ਨਾ ਸੀਧਾਂ ਦੀ ਲੋੜ ਨਹੀਂ ਹੈਗੀ, ਉੱਥੇ ਬਲੈਂਕਟਸ ਦੀ ਲੋੜ ਹੈ ਜਾਂ ਮੈਟਰਸ ਦੀ ਲੋੜ ਹੈਗੀ ਹੈ ਜੀ, ਮੱਛਰਦਾਨੀਆਂ ਦੀ ਲੋੜ ਹੈ, ਓਡੋਮੋਸ ਦੀ ਲੋੜ ਹੈ, ਜਿਹੜੀ ਜਿਹੜੀ ਜ਼ਰੂਰਤਮੰਦ ਚੀਜ਼ਾਂ ਜਿਹੜੀਆਂ ਚਾਹੀਦੀਆਂ ਨੇ, ਉੱਥੇ ਜੋ ਵੀ NGOs ਕੰਮ ਕਰ ਰਹੀਆਂ ਨੇ ਜਾਂ ਉੱਥੋਂ ਦੇ ਪ੍ਰਸ਼ਾਸਨ ਹੈ ਜਾਂ ਉਸ ਪਿੰਡ ਦੇ ਸਰਪੰਚ ਹੈਗੇ ਨੇ, ਉਹਨਾਂ ਨਾਲ ਸੰਪਰਕ ਕਰਕੇ ਫਿਰ ਆਪਾਂ ਉਹੀ ਚੀਜ਼ਾਂ ਲੈ ਕੇ ਆਈਏ ਜਿਹੜੀਆਂ ਉੱਥੇ ਚਾਹੀਦੀਆਂ ਨੇ। ਸੋ ਵਾਹਿਗੁਰੂ ਦੇ ਅੱਗੇ ਫਿਰ ਅਰਦਾਸ ਕਰਦਾ ਵੀ ਸਾਰੇ ਜਿੰਨੇ ਸਾਡੇ ਭੈਣ ਭਰਾ ਇਸ ਵੇਲੇ ਇਸ ਔਖੀ ਘੜੀ ਦੇ ਵਿੱਚ ਜਿਹੜੇ ਜਿੱਥੇ ਜਿਹੜੇ ਹੰਢਾ ਰਹੇ ਨੇ ਇਸ ਸੰਤਾਪ ਨੂੰ, ਉਹਨਾਂ ਦੇ ਨਾਲ ਅਸੀਂ ਹਮੇਸ਼ਾ ਹੀ ਖੜੇ ਹਾਂ। ਤੇ ਵੱਡੀ ਗੱਲ ਹੈ ਜੇ ਚੈਲੰਜ ਇਹ ਆਉਣਾ, ਜਦੋਂ ਪਾਣੀ ਉੱਤਰ ਜਾਣਾ ਨਾ ਜੀ, ਉਦੋਂ ਥੋੜਾ ਜਿਹਾ ਔਖਾ ਹੋਣਾ, ਕਈ ਬਿਮਾਰੀਆਂ, ਬਹੁਤ ਕੁਝ ਆਉਣਾ ਹੈ। ਉਦੋਂ ਆਪਾਂ ਤਕੜੇ ਹੋ ਕੇ ਨਾਲ ਲੱਗ ਕੇ ਰਹੀਏ ਤੇ ਜਿੰਨਾ ਡਾਕਟਰੀ ਸਹਾਇਤਾ ਹੋ ਸਕਦੀ ਹੈ, ਡਾਕਟਰਸ ਦੀ ਟੀਮਾਂ ਬਣਾ ਕੇ ਆਪਾਂ ਆ ਸਕਦੇ ਹਾਂ, ਮੈਡੀਕਲ ਦੇ ਵਿੱਚ ਮੈਡੀਸਨਸ ਲੈ ਕੇ ਆ ਸਕਦੇ ਹਾਂ। ਸੋ ਉਦੋਂ ਵੀ ਆਪਾਂ ਤਕੜੇ ਹੋ ਕੇ ਰਹਿਣਾ ਹੈ ਤੇ ਬਾਬਾ ਚੜ੍ਹਦੀਆਂ ਕਲਾ 'ਚ ਰੱਖੇ। ਵਾਹਿਗੁਰੂ ਅੱਗੇ ਫੇਰ ਅਰਦਾਸ ਵੀ ਇਹ ਸਾਡੇ ਸਾਰੇ ਭੈਣ ਭਰਾ ਹਮੇਸ਼ਾ ਚੜ੍ਹਦੀ ਕਲਾ 'ਚ
ਲੱਗਦਾ ਨਹੀਂ ਪੰਜਾਬ ਨੇ ਪੂਰੀ ਇਕਜੁੱਟ ਹੋ ਕੇ ਜਿੰਨੇ ਵੀ ਨੌਜਵਾਨ ਵਾ ਸਾਰੇ ਮਤਲਬ ਸਾਂਝੀਵਾਲ ਦਾ ਸੰਦੇਸ਼
ਸਾਨੂੰ ਉਹੀ ਕਹਿਣਾ ਨਾ, ਸਾਨੂੰ ਕੁਝ ਨਹੀਂ ਚਾਹੀਦਾ ਹੁੰਦਾ ਜੀ। ਸਾਡੇ ਚ ਜੋਸ਼, ਜਨੂਨ, ਜਜ਼ਬਾ ਹੀ ਇੰਨਾ ਜੀ, ਅਸੀਂ ਆਪਦੇ ਆਪ ਪੰਜਾਬ ਨੂੰ ਫੇਰ ਪੰਜਾਬ ਰੰਗਲਾ ਘੁੱਗ ਬਸੂਗਾ ਪੰਜਾਬ। ਪੰਜਾਬ ਨੂੰ ਨਹੀਂ ਕੋਈ ਉਦਾਂ ਡੋਬ ਸਕਦਾ। ਵਾਹਿਗੁਰੂ ਦੀ ਕੋਈ ਨਾ ਜੀ, ਵਾਹਿਗੁਰੂ ਦੇ ਰੰਗ ਨੇ, ਉਹਦਾ ਭਾਣਾ ਮਿੱਠਾ ਹੀ ਲੱਗਣਾ ਹਮੇਸ਼ਾ, ਕੋਈ ਚੱਕਰ ਹੀ ਨਹੀਂ। ਅਸੀਂ ਸਾਰੇ ਔਖੀਆਂ ਘੜੀਆਂ ਆਉਂਦੀਆਂ ਰਹੀਆਂ ਨੇ ਪੰਜਾਬ ਤੇ, ਪੰਜਾਬ ਨੇ ਫਿਰ ਤਰ ਜਾਣਾ।
ਲਹਿੰਦਾ ਪੰਜਾਬ, ਚੜ੍ਹਦਾ ਪੰਜਾਬ ਦੋਨੋਂ ਡੁੱਬਦੇ ਹੈਗੇ ਨੇ, ਦੋਨਾਂ ਪਰ ਦੱਸ।
ਬਾਬਾ ਕਿਰਪਾ ਕਰੇ ਜੀ, ਇਨਸਾਨੀਅਤ ਦੇ ਤੌਰ ਤੇ ਵਾਹਿਗੁਰੂ ਹਮੇਸ਼ਾ ਹੀ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖੇ। ਲਹਿੰਦਾ Punjabi ਸਾਡਾ, ਚੜ੍ਹਦਾ Punjabi ਸਾਡਾ ਜੀ, ਕੋਈ ਵੱਖਰਾ ਕੋਈ ਵੀ ਨਹੀਂ ਹੈ ਨਾ। ਇਹ ਇਨਸਾਨੀਅਤ ਜੇ ਸਭ ਤੋਂ ਪਹਿਲਾਂ ਇਨਸਾਨੀਅਤ ਹੈ ਜੀ, ਆਪਾਂ ਇਨਸਾਨੀਅਤ ਦੇ ਉਹਦੀ ਕਦਰ ਕਰੀਏ ਔਰ ਸਾਰੇ ਇਕਜੁੱਟ ਹੋ ਕੇ ਇਸ ਜਿਹੜੀ ਕਰੋਪੀ ਆਈ ਹੈ ਇਹਦੇ ਖਿਲਾਫ ਲੜੀਏ।
Thank you.